ਇਹ ਬੂਟਾ ਜਿਹੜਾ ਤੁਸੀਂ ਦੇਖ ਰਹੇ ਹੋ ਹੈਗਾ ਸੀਤਾਫਲ ਦਾ, ਜੇ ਅੰਗਰੇਜ਼ੀ ਦੇ ਵਿੱਚ ਗੱਲ ਕਰੀਏ ਤਾਂ ਇਹਨੂੰ ਕਸਟਰਡ ਐਪਲ ਕਿਹਾ ਜਾਂਦਾ ਹੈਗਾ। ਤੇ ਹੁਣ ਤੱਕ ਕਾਫੀ ਵਧੀਆ ਜਿਹੜੇ ਰਿਜ਼ਲਟ ਇਸ ਵਾਰ ਆਪਾਂ ਨੂੰ ਮਿਲੇ ਆ। ਪਹਿਲਾਂ ਆਪਾਂ ਕਾਫੀ ਬੂਟੇ ਜਿਹੜੇ ਇਹਦੇ ਲਾ ਚੁੱਕੇ ਆ ਤੇ ਲਗਭਗ ਬੂਟੇ ਸੁੱਕ ਜਾਂਦੇ ਸੀਗੇ। ਸਰਦੀ ਦੇ ਵਿੱਚ ਜਿਹੜਾ ਇਹਨੂੰ ਕਵਰ ਕਰਨਾ ਜ਼ਰੂਰੀ ਹੋ ਜਾਂਦਾ ਹੈਗਾ। ਉਹ ਇਹ ਹੈ ਕਿ ਕੋਰੇ ਵਗੈਰਾ ਦੇ ਨਾਲ ਇਹਨੂੰ ਸਮੱਸਿਆ ਆ ਜਾਂਦੀ ਹੈਗੀ। ਇਸੇ ਤਰ੍ਹਾਂ ਹੀ ਜਿਹੜਾ ਹੋਰ ਵੀ ਕਾਫੀ ਸਾਰੇ ਬੂਟਿਆਂ ਦੇ ਉੱਪਰ ਆਪਣੇ ਟਰਾਇਲ ਚੱਲ ਰਹੇ ਨੇਗੇ, ਤੇ ਉਹਨਾਂ ਦੇ ਵਿੱਚੋਂ ਇੱਕ ਇਹ ਸੀਤਾਫਲ ਆ, ਇੱਕ ਚੈਰੀ ਹੈਗਾ ਗਾ, ਇੱਕ ਐਵਾਕਾਡੋ ਹੈਗਾ, ਤੇ ਇਸ ਤੋਂ ਇਲਾਵਾ ਇੱਕ ਸਟ੍ਰਾਬੇਰੀ ਅਮਰੂਦ ਹੈਗਾ। ਤੇ ਜਿਹੜੇ ਆਪਣੇ ਸੇਬ, ਬਦਾਮ, ਇਹਨਾਂ ਦੇ ਉੱਪਰ ਤਾਂ ਲਗਭਗ ਜਿਹੜੇ ਆਪਣੇ ਤਜਰਬੇ ਹੁਣ ਕਾਮਯਾਬ ਹੋ ਚੁੱਕੇ ਨੇਗੇ, ਉਹਨਾਂ ਦੇ ਆਪਾਂ ਨਤੀਜੇ ਦੇਖ ਚੁੱਕੇ ਹਾਂ। ਪਰ ਇਹਨਾਂ ਚੀਜ਼ਾਂ ਦੇ ਉੱਪਰ ਜਿਹੜੇ ਆਪਣੇ ਹਜੇ ਨਤੀਜੇ ਦੇਖਣੇ ਬਾਕੀ ਹੈ। ਇਸੇ ਲਈ ਜਿਹੜੇ ਇਹ ਬੂਟੇ ਆਪਾਂ ਸੇਲ ਲਈ ਨਹੀਂ ਰੱਖਦੇ, ਕਿਉਂਕਿ ਇਹਨਾਂ ਬਾਰੇ ਆਪਾਂ ਨੂੰ ਖੁਦ ਨੂੰ ਇੰਨੀ ਜਾਣਕਾਰੀ ਨਹੀਂ ਹੈਗੀ ਕਿ ਇਹ ਸਹੀ ਚੱਲ ਸਕਦੇ ਆ ਜਾਂ ਨਹੀਂ। ਸਿਰਫ ਉਹੀ ਬੂਟੇ ਆਪਾਂ ਸੇਲ ਲਈ ਰੱਖਦੇ ਹਾਂ ਜਿਨ੍ਹਾਂ ਬਾਰੇ ਆਪਾਂ ਨੂੰ ਜਾਣਕਾਰੀ ਹੈਗੀ ਹੈ ਕਿ ਇਹਨਾਂ ਦੀ ਗਰੋਥ ਸਹੀ ਹੈਗੀ ਹੈ ਤੇ ਫਲ ਸਹੀ ਆਉਂਦਾ ਗਾ। ਧੰਨਵਾਦ ਜੀ।